ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਜੋ ਗੱਲ ਦੱਸਣ ਜਾ ਰਹੇ ਹਾਂ, ਕਿਉਂਕਿ ਇਹਦਾ ਸਾਰਿਆਂ ਨੂੰ ਪਤਾ ਪਾਕਿਸਤਾਨ ਦਾ ਔਰ ਹਿੰਦੁਸਤਾਨ ਦਾ ਜੰਗ ਲੱਗ ਰਿਹਾ, ਕਿਉਂਕਿ ਇਹ ਜੰਗ ਖਤਮ ਹੋਣ ਜਾ ਰਿਹਾ ਤੇ ਵਿੱਚੇ ਕਹੀ ਜਾਂਦੇ ਆ ਵੀ ਮਿਸਾਈਲਾਂ ਡਿੱਗੀ ਜਾਂਦੀਆਂ, ਕਦੇ ਕਿਹੜੇ ਪਿੰਡ 'ਚ, ਕਦੇ ਕਿਹੜੇ ਸ਼ਹਿਰ 'ਚ, ਕਿਉਂਕਿ ਵੱਡੇ ਵੱਡੇ ਸ਼ਹਿਰਾਂ 'ਚ ਹਾਦਸੇ ਹੋਈ ਜਾਂਦੇ ਆ, ਵਿੱਚ ਕਹੀ ਜਾਂਦੇ ਆ ਸਮਝੌਤਾ ਹੋ ਰਿਹਾ, ਕਿਉਂਕਿ ਇਹ ਬੇਈਮਾਨ ਦੇਸ਼ ਹੈ ਇੱਕ, ਇਹਦੇ ਤੇ ਧਿਜਣਾ ਨਹੀਂ ਚਾਹੀਦਾ, ਕਿਉਂਕਿ ਇਹ ਸਾਰਿਆਂ ਨੂੰ ਪਤਾ, ਇੱਕ ਚੀਨ, ਇੱਕ ਪਾਕਿਸਤਾਨ, ਇਹ ਬੇਈਮਾਨ ਦੇਸ਼ ਆ, ਕਿਉਂਕਿ ਆਪਣਾ ਦੇਸ਼ ਨਾਈਸ ਆ ਹਿੰਦੁਸਤਾਨ। ਜਦੋਂ ਵੀ ਵਾਰ ਕਰਦਾ, ਕਿਸੇ ਵੀ ਦੇਸ਼ ਤੇ ਕਰਿਆ ਇਹਨੇ, ਇਹਨੇ ਦੱਸ ਕੇ ਕਰਿਆ, ਪਿੱਠ ਪਿੱਛੇ ਨਹੀਂ ਕਰਿਆ। ਜਦੋਂ ਵੀ ਗੋਲੀ ਖਾਂਦਾ, ਹਿੱਕ 'ਚ ਖਾਂਦਾ, ਕਿਉਂਕਿ ਕਿੰਨੀਆਂ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਤੇ ਕਿੰਨੀਆਂ ਦੇ ਹੋ ਜਾਣਗੇ। ਕਈਆਂ ਨੂੰ ਮੇਰੇ ਵੀਰਾਂ ਨੂੰ ਐਂ ਆ ਵੀ ਜੰਗ ਲੱਗੇ ਵੀ ਦੇਖੀਏ ਮੌਕਾ, ਕਿਉਂਕਿ ਐ ਨਹੀਂ ਪਤਾ ਲਪੇਟੇ ਦੇ ਵਿੱਚ ਆਪ ਵੀ ਆ ਜਾਂਦਾ ਬੰਦਾ, ਕਿਉਂਕਿ ਕਈ ਰੋਟੀ ਪਾਣੀ ਖਾਈ ਜਾਂਦੇ ਸੀਗੇ, ਕਈਆਂ ਦੇ ਘਰਾਂ ਤੇ ਮਿਸਾਈਲਾਂ ਡਿੱਗੀਆਂ, ਕਿਉਂਕਿ ਇਹ ਤਾਂ ਹਿੰਦੁਸਤਾਨ, ਮੋਦੀ ਜਿਉਂਦਾ ਰਵੇ, ਮੋਦੀ ਹੁਸ਼ਿਆਰ ਆ, ਇਹ ਗੱਲ ਮੰਨਦੇ ਆ ਮੁੱਖ ਮੰਤਰੀ। ਜਦੋਂ ਕੋਈ ਮੁੱਖ ਮੰਤਰੀ ਹੋਰ ਹੁੰਦਾ ਸੀ, ਕਿੰਨੀਆਂ ਮਾਵਾਂ ਦੇ ਯੋਧੇ ਮਰੇ ਆ, ਕਿੰਨੀਆਂ ਮਾਵਾਂ ਦੇ ਪੁੱਤ ਸ਼ਹੀਦ ਹੋਏ ਆ, ਕਿਉਂਕਿ ਜਿੰਨਾ ਚਿਰ ਮੋਦੀ ਆ, ਕੋਈ ਵੀ ਕਦੇ ਕਹਿ ਦੋ ਵੀ ਫੌਜੀ ਨੂੰ ਕੁੱਟਿਆ ਜਾਂ ਫੌਜੀ ਦੇ, ਕਿਉਂਕਿ ਮੋਦੀ ਨੇ ਐਂ ਆਖਿਆ ਹੋਇਆ, ਕਿਉਂਕਿ ਵੀ ਜੇ ਉਹ ਡਲਾ ਮਾਰਦੇ ਆ ਨਾ, ਤੁਸੀਂ ਬੰਬ ਮਾਰੋ, ਗੋਲੀ ਮਾਰੋ, ਕਿਉਂਕਿ ਕਿੰਨੀਆਂ ਮਾਵਾਂ ਦੇ ਪੁੱਤ ਪਹਿਲਾਂ ਵੀ ਸ਼ਹੀਦ ਹੋ ਗਏ। ਦੋ ਬਾਈ ਮੇਰੇ ਵਾਰੀ ਦੱਸਣ ਜਾ ਰਹੇ ਆ, ਸੌਰੀ। ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ, video ਨੂੰ ਸ਼ੇਅਰ ਕਰ ਦਿਆ ਕਰੋ, ਅਗਲਾ ਮੋੜ ਲਿਆਵਾਂਗੇ ਬਾਈ, ਨਵਾਂ ਲਿਆਵਾਂਗੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਦੱਬ ਕੇ ਸਪੋਰਟ ਕਰੋ ਭਰਾ ਬਣ ਕੇ।